ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲੂਣ ਬੱਛੀ ਦਿਖਾਉਣੀ ਹੈਗੀ, ਸੇਲ ਆ। ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈਣੇ, ਘਰੇਲੂ ਬੱਛੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਹਰਮਨਦੀਪ ਸਿੰਘ ਵੀ, ਐਡਰੈਸ ਕੋਟ ਦਿੰਦਾ, ਵਾਹਿਗੁਰੂਪੁਰਾ ਕੋਠੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂ ਹਾਂ।
ਮੋਬਾਈਲ ਨੰਬਰ ਆਪਣਾ
ਬਾਹਠ ਅੱਠ ਸੌ ਛੇ ਅੜਤਾਲੀ ਅੱਠ ਚੁਰੰਜਾ, ਅੜਤਾਲੀ ਅੱਠ ਚੁਰੰਜਾ।
ਬਾਹਠ ਅੱਠ ਸੌ ਛੇ ਅੜਤਾਲੀ ਅੱਠ ਸੌ ਚੁਰੰਜਾ।
ਹਾਂ,
ਜਿਹੜੇ ਆਪਾਂ ਬੱਛੀ ਦੇਖ ਰਹੇ ਆ ਆਪਣੀ ਘਰ ਦੀ ਜਾਂ ਪਲਾ?
ਇਹ ਘਰ ਦੀ ਪਾਲੀ ਹੋਈ, ਹਾਂ।
ਠੀਕ ਹੈ, ਤੇ ਉਮਰ ਕਿੰਨੀ ਕੁ ਹੋ ਗਈ ਲਗਭਗ ਇਹਦੀ?
ਉਮਰ ਢਾਈ ਕੁ ਸਾਲ ਆ ਲਗਭਗ ਇਹਦੀ।
ਲਗਭਗ ਦੋ ਕੇ ਦੰਦ ਤੋੜੇ ਹੋਣਗੇ ਜਾਂ ਕੱਢ ਗਈ ਹੋਊਗੀ।
ਹਾਂ ਹਾਂ।
ਠੀਕ ਹੈ, ਅੱਜ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ ਵਿੱਚ ਇਹਦੇ?
ਦਿਨ ਇਹਦੀ ਪੱਚੀ ਤਰੀਕ ਨੂੰ ਪੂਰੇ ਹੋਣੇ ਜੀ, ਵੀ ਦੋ ਚਾਰ ਦਿਨ ਅੱਜ ਤਾਂ ਲੈ ਜੂਗੀ ਕੱਚੀ ਹੈਗੀ।
ਚਾਰ ਦਿਨ ਬਾਕੀ, ਦੋ ਚਾਰ ਦਿਨ ਉੱਪਰ ਵੀ ਲੈ ਸਕਦੇ ਆ।
ਹਾਂ, ਉੱਪਰ ਲੈ ਸਕਦੇ।
ਤੇ ਬਾਕੀ ਕੱਦ ਕਾਠ ਬੜਾ ਚੰਗਾ ਆ ਗਿਆ ਹਨਾ।
ਹਾਂ ਹਾਂ।
ਤੇ ਇਹਦੀ ਮਾਂ ਦਾ ਰਿਕਾਰਡ ਕੀ ਸੀਗਾ?
ਇਹਦੀ ਮਾਂ ਦਾ ਰਿਕਾਰਡ ਪੈਂਤੀ ਕਿਲੋ ਸੀ, ਆਪਾਂ ਉਹ ਚਾਰ ਪੰਜ ਸੂਏ ਚ ਹੋਈ ਹੈਗੀ।
ਠੀਕ ਹੈ, ਕਹਿੰਦਾ ਬਾਈ ਚੌਂਤੀ ਪੈਂਤੀ ਕਿਲੋ ਵਾਲੀ ਬੈਠਦੀ ਆ ਗਈ ਧੀ।
ਹਾਂ ਹਾਂ।
ਇਹਦਾ ਆਪਾਂ ਅੰਦਾਜ਼ਾ ਲਾ ਸਕੇ ਵੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਇਹ ਪਾਊਗੀ ਪੱਚੀ ਛੱਬੀ ਕਿਲੋ ਜੀ।
ਜੀ ਕਹਿੰਦਾ ਬਾ ਵੀ ਚੰਗੀ ਕੇਅਰ ਵੱਧ ਪੱਚੀ ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ।
ਹਾਂ ਹਾਂ, ਜੇ ਕੋਈ ਘਰੇਲੂ ਰੱਖੇ ਤਾਂ ਅਗਲੇ ਸੂਏ ਇਹ ਤੀਹ ਪੈਂਤੀ ਕਿਲੋ ਤੇ ਜਾਣਾ ਇਹਨੇ।
ਠੀਕ ਹੈ, ਤੇ ਸੀਮਨ ਜਿਹੜਾ ਲੱਗਿਆ ਵਾ ਕਨਫਰਮ ਹੈਗਾ?
ਸੀਮਨ ਤਾਂ ਹਾਂ ਕਨਫਰਮ ਹੀ ਏਬੀਐਸ ਦਾ ਲੱਗਿਆ ਹੈਗਾ, ਉਹ ਆਪਾਂ ਦੱਸ ਦਾਂਗੇ ਡਿਟੇਲ ਜਿਹੜਾ ਕੋਈ।
ਤੋਰੀ ਬਾਹਰ ਨੂੰ। ਤੇ ਮੁੱਲ ਕੀ ਰੱਖਿਆ ਜਾਏ ਇਹਨੂੰ ਜੇ ਵੇਚਣ ਵਾਲਾ ਦਾ?
ਮੁੱਲ ਤਾਂ ਇਹਦਾ ਨੱਬੇ ਹਜ਼ਾਰ ਆ, ਬਾਕੀ ਕਰ ਦਾਂਗੇ ਮਾਨਤਾਨ ਮੌਕੇ ਤੇ।
ਮਾਨਤਾਨ ਕਰਦਾ ਤੋਰੀ ਬਾਹਰ ਨੂੰ।
ਹਾਂ ਹਾਂ ਜੀ।
ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਘਰੇਲੂ ਬੱਛੀ ਆ। ਤੇ ਬਾਕੀ ਕੱਦ ਕਾਠ ਸ਼ਾਈਨਿੰਗ ਵਗੈਰਾ ਦੇਖੋ ਪਿੰਡੇ ਤੇ, ਤੇ ਲੇਵਾ ਦੇਖ ਸਕਦੇ ਨੇੜ ਤੋਂ, ਬਿਲਕੁਲ ਫਿਟਿੰਗ ਵਾਲਾ ਹਵਾਨਾ। ਅੱਜ ਇਹਦੇ ਚਾਰ ਪੰਜ ਦਿਨ ਬਾਕੀ ਪਏ, ਘਰੇਲੂ ਬੱਛੀ ਕਰਕੇ ਤਾਂ ਆਕੜ ਕਣ ਕਰਦੀ ਆ। ਰੇਟ ਨੱਬੇ ਹਜ਼ਾਰ ਰੁਪਈਆ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਵੀਰ ਕਰਦੇ। ਲੈ ਚੱਲ ਵੀਰ ਬੰਨ ਦੇ ਅੰਦਰ। ਤੇ ਕੱਦ ਕਾਠ ਵਾਲੀ ਪੂਰੀ ਆ, ਕੋਈ ਵੀਰ ਛੋਟੀ ਨਾ ਮੰਨੇ, ਵੱਡੇ ਸਾਈਜ਼ ਦੇ ਵਿੱਚ ਆ। ਬਾਕੀ ਥਣਾਂ ਦੀ ਬਿੱਥੀ ਵਗੈਰਾ ਦੇਖੋ, ਕਿਹੜਾ ਸੀਮਨ ਲੱਗਿਆ ਉਹ ਵੀਰ ਕਨਫਰਮ ਕਰ ਦੇਣਗੇ। ਏ ਬੀ ਐਸ ਦਾ ਸੀਮਨ ਲੱਗਿਆ, ਡਾਕਟਰ ਤੋਂ ਵੀਰ ਪਤਾ ਕਰ ਲੈਣਗੇ। ਨੱਬੇ ਹਜ਼ਾਰ ਕੀਮਤ ਹੈ, ਚੰਗੀ ਕੇਅਰ ਕਰੋਗੇ ਤਾਂ ਚੌਵੀ ਪੱਚੀ ਕਿਲੋ ਦੁੱਧ ਪਾ ਲਓਗੇ। ਪਿੰਡ ਕੋਟਦੁੰਨਾ, ਵਾਹਿਗੁਰੂਪੁਰਾ ਕੋਠੇ ਆ ਕੇ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।